ਹਾਂਜੀ, ਇਹ ਸਾਡੇ ਦਰਮਿਆਨ ਨੇ ਸਰਦਾਰ ਗੁਰਦਿੱਤ ਸਿੰਘ ਦੀਨਾ ਜੀ। ਇਹ ਗੁਰਦਿੱਤ ਜੀ, ਜਿਹੜਾ ਅੱਜ ਦਾ ਅ, ਬੰਦ ਸੀਗਾ, ਬੰਦ ਦਾ ਜਿਹੜਾ ਅੱਜ ਸਮਾਗਮ ਕੀਤਾ, ਪ੍ਰੋਗਰਾਮ ਕੀਤਾ, ਧਰਨਾ ਲਾਇਆ ਸੀਗਾ, ਧਰਨੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਬੰਦ ਸੀਗਾ, ਉਹਦਾ ਜਿਹੜਾ ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਸਮਾਗਮ ਕੀਤਾ, ਬਹੁਤ ਸ਼ਾਨਦਾਰ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ, ਨਿਹਾਲ ਸਿੰਘ ਵਾਲਾ ਦੇ ਵਿੱਚ ਜਿੰਨੇ ਉਹਨਾਂ ਦੇ ਵਿੰਗ ਆ ਉਹ ਲਗਭਗ ਸਾਰੇ ਸ਼ਾਮਲ ਹੋਏ ਆ। ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਮਜ਼ਦੂਰ ਜਥੇਬੰਦੀਆਂ ਹੋਣ, ਕੋਈ ਫਰੰਟ ਹੋਵੇ, ਭਾਵੇਂ ਡਾਕਟਰਾਂ ਦਾ ਹੋਵੇ, ਮਾਸਟਰਾਂ ਦਾ ਹੋਵੇ, ਕੋਈ ਮੁਸਲਿਮ ਫਰੰਟ ਹੋਵੇ, ਸਾਰੇ ਫਰੰਟ ਆ ਜਿਹੜੇ ਸ਼ਾਮਲ ਹੋਏ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਅਨਾਊਂਸਮੈਂਟ ਕਰਕੇ ਕਿਹਾ ਸੀ ਕਿ ਸਾਡਾ ਸਾਥ ਦਿਓ, ਪੂਰਾ ਸ਼ਹਿਰ ਆ ਸਾਡੀ ਇੱਕ ਅਨਾਊਂਸਮੈਂਟ ਤੇ ਜਿਹੜਾ ਉਹ ਬੰਦ ਹੋਇਆ। ਚਾਰ ਵਜੇ ਤੱਕ ਪ੍ਰੋਪਰ ਆ ਜਿਹੜਾ ਉਹ ਬੰਦ ਰਿਹਾ। ਪੂਰੀ ਸ਼ਮੂਲੀਅਤ ਲੋਕਾਂ ਨੇ ਕੀਤੀ ਆ, ਬੜਾ ਵੱਡਾ ਇਕੱਠ ਰਿਹਾ, ਬਹੁਤ ਸਾਰੇ ਬੁਲਾਰੇ ਆ ਜਿਹੜੇ ਹਰ ਵਰਗ ਦੇ ਉਹ ਬੋਲੇ ਆ। ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਦਾ ਬੰਦ ਆ ਜਿਹੜਾ ਉਹ ਮੋਦੀ ਹਕੂਮਤ ਨੂੰ ਇਹ ਦੱਸੇਗਾ ਕਿ ਪੰਜਾਬ ਦੇ ਕਿਸਾਨ ਜੇ ਦਿੱਲੀ ਜਾਣ ਤੋਂ ਰੋਕ ਕੇ ਇੱਕ ਜਗ੍ਹਾ ਤੁਸੀਂ ਉਹਨਾਂ ਨੂੰ ਜ਼ਖਮੀ ਕਰਨ ਦਾ ਕੰਮ, ਸ਼ਹੀਦੀਆਂ ਪਾਉਣ ਦਾ ਕੰਮ ਕਰ ਰਹੇ ਆ, ਤੇ ਬਾਕੀ ਪੰਜਾਬ ਦੇ ਲੋਕ ਵੀ ਆ ਜਿਹੜਾ ਉਧਰ ਨੂੰ ਤੁਰਨ ਵਾਸਤੇ ਤਿਆਰ ਆ। ਸੰਯੁਕਤ ਕਿਸਾਨ ਮੋਰਚਾ ਉਸ ਮੋਰਚੇ ਦੀ ਕਾਲ ਦੀ ਉਡੀਕ ਕਰਦਾ ਕਿ ਕਦੋਂ ਉਹ ਕਾਲ ਦੇਵੇ ਤੇ ਪਿਛਲਾ ਵੀ ਜੱਥਾ ਉਹਨਾਂ ਦੇ ਨਾਲ ਜਾ ਕੇ ਰਲ ਕੇ ਦਿੱਲੀ ਵੱਲ ਨੂੰ ਜਿਹੜਾ ਕੂਚ ਕਰੇ।
ਅਗਲੀ ਰੂਪਰੇਖਾ, ਅਗਲੀ ਕਾਲ ਕੀ ਹੈ ਜੀ?
ਅਗਲੀ ਕਾਲ ਇਹੀ ਹੈ ਕਿ ਜਿਹੜੇ ਦਿੱਲੀ ਜਾ ਰਹੇ ਉਹਨਾਂ ਨੇ ਰੋਕੇ ਹੋਏ ਆ ਨਾ ਬੈਰੀਗੇਟਾਂ ਤੇ, ਸੰਯੁਕਤ ਕਿਸਾਨ ਮੋਰਚਾ ਉਹਦੀ ਕਾਲ ਦੀ ਉਡੀਕ ਕਰਦਾ, ਉਹਨਾਂ ਦੇ ਸੁਨੇਹੇ ਦੀ ਉਡੀਕ ਕਰਦਾ ਕਿ ਕਦੋਂ ਸੰਯੁਕਤ ਕਿਸਾਨ ਮੋਰਚੇ ਨੂੰ ਸੁਨੇਹਾ ਦੇਵੇ ਤੇ ਅਸੀਂ ਵੀ ਆ ਜਿਹੜਾ ਅੱਗੇ ਵਾਂਗ ਟਰਾਲੀਆਂ ਭਰ ਭਰ ਕੇ ਉਹਨਾਂ ਮਗਰ ਜਾਣ ਦਾ ਕੰਮ, ਬੈਰੀਗੇਡ ਤੋਂ ਤੋੜ ਕੇ ਜਿਹੜਾ ਦਿੱਲੀ ਜਾਣ ਦਾ ਕੰਮ ਉਹ ਕਰੀਏ।
ਮੰਗਾਂ ਮੰਗਾਂ ਕਿਹੜੀਆਂ ਇੱਕ ਤੁਸੀਂ ਮੰਗਾਂ ਦਾ ਪੋਸਟਰ ਜਾਰੀ ਕੀਤਾ ਜੀ, ਉਹ ਮੰਗਾਂ ਕਿਹੜੀਆਂ ਕਿਹੜੀਆਂ ਨੇ?
ਦੇਖੋ, ਉਹ ਮੰਗਾਂ ਤਾਂ ਬਹੁਤ ਸਾਰੀਆਂ, ਕਿਉਂਕਿ ਮੈਂ ਪਹਿਲਾਂ ਵੀ ਬੋਲਦਿਆਂ ਗੱਲ ਕੀਤੀ ਹੈ ਕਿ ਉਹਨਾਂ ਨੇ ਪੰਦਰਾਂ ਤਰੀਕ ਦੇ ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਦਿੱਤਾ ਕਿ ਪੰਜਾਬ ਦੇ ਕਿਸਾਨਾਂ ਨੂੰ ਹੁਣ ਅੰਦੋਲਨ ਕਰਨ ਦੀ ਲੋੜ ਨਹੀਂ, ਪਰ ਨਿਰਾ ਭਰਿਆ ਪਿਆ ਜੀਵਨ ਦੁੱਖਾਂ ਨਾਲ ਲੋਕਾਂ ਦਾ, ਜਿਹਦੇ ਵਾਸਤੇ ਅੰਦੋਲਨ ਕਰਨ ਦੀ ਲੋੜ ਹੈ। ਬਹੁਤ ਮੈਂ ਤੁਹਾਨੂੰ ਸਾਰੀਆਂ ਤਾਂ ਨਹੀਂ ਗਿਣਾਉਂਦਾ, ਪਰ ਮੈਂ ਡੀਰੇਲ ਕਰ ਜਿਹੜੀ ਗੱਲ ਕਰਦੀ ਉਹ ਉੱਤੇ ਗੱਲ ਕਰਦਾ ਕਿ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਇਹ ਸਵਾਲ ਹੈ ਜਾਂ ਫੇਸਬੁੱਕੀ ਇਹ ਵਿਦਵਾਨ ਆ ਜਿਹੜੇ ਉਹ ਸਿਰਫ ਇਹ ਗੱਲ ਕਰਦੇ ਆ ਕਿ ਦੇਖੋ ਕਿਸਾਨ ਜਥੇਬੰਦੀਆਂ ਤਾਂ ਸਿਰਫ ਕਿਸਾਨਾਂ ਦੀਆਂ ਮੰਗਾਂ ਤੇ ਲੜਦੀਆਂ। ਜਿਹੜਾ ਹੁਣ ਜਾਰੀ ਕੀਤਾ ਉਹ ਸਭ ਨੂੰ ਪੜ੍ਹਨਾ ਚਾਹੀਦਾ, ਉਹਨੂੰ ਘੋਖਣਾ ਚਾਹੀਦਾ। ਸਿਰਫ ਦੋ ਮੰਗਾਂ ਕਿਸਾਨੀ ਨਾਲ ਸੰਬੰਧਿਤ ਹੈ, ਕਿਸਾਨਾਂ ਦੇ ਨਾਲ ਸੰਬੰਧਿਤ ਹੈ, ਖੇਤੀ ਨਾਲ ਸੰਬੰਧਿਤ ਹੈ। ਬਾਕੀ ਸਾਰੀਆਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਮਜ਼ਦੂਰਾਂ ਨੂੰ ਲੈ ਕੇ ਆ ਕਿ ਕਿਵੇਂ ਉਹਨਾਂ ਦੀ ਜ਼ਿੰਦਗੀ ਔਖੀ ਹੋ ਰਹੀ ਹੈ, ਖੇਤੀ ਨਾਲ ਜੋੜ ਕੇ ਬੇਸ਼ੱਕ ਹੈ, ਪਰ ਉਹ ਸਾਰੀਆਂ ਸਿੱਧੇ ਤੌਰ ਤੇ ਆ ਜਿਹੜੀਆਂ ਉਹ ਮਜ਼ਦੂਰਾਂ ਨਾਲ ਜਾ ਕੇ ਅਟੈਚ ਹੁੰਦੀਆਂ। ਜਿਹੜਾ ਪੱਤਰਕਾਰਾਂ ਨਾਲ ਉਹਨਾਂ ਨੇ ਉੱਥੇ ਜਾ ਕੇ ਕੀਤਾ ਨਾ ਸਾਰਾ ਦਿੱਲੀ ਜਾਣ ਤੋਂ ਪਹਿਲਾਂ, ਇਹ ਸਾਨੂੰ ਦੇਖਣਾ ਚਾਹੀਦਾ ਕਿ ਪੰਜਾਬ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਮੋਦੀ ਆਪਦੇ ਸਾਰੇ ਕਾਰਜਕਾਲ ਦੇ ਦੌਰਾਨ ਆ ਜਿਹੜਾ ਕਦੇ ਮੀਡੀਆ ਤੇ ਨਹੀਂ ਆਇਆ। ਉਹ ਜ਼ਰੂਰੀ ਨਹੀਂ ਸਮਝਦਾ ਕਿ ਹਿੰਦੁਸਤਾਨ ਦੇ ਸਵਾਲਾਂ ਜੇ ਕੋਈ ਸਵਾਲ ਕਰਦਾ ਮੈਨੂੰ ਤੇ ਮੈਂ ਉਹਦਾ ਜਵਾਬ ਦੇਵਾਂ। ਪੱਤਰਕਾਰਾਂ ਨਾਲ ਉਹਨਾਂ ਨੇ ਜੋ ਵੀ ਕੀਤਾ ਉਹ ਬਹੁਤ ਮੰਦਭਾਗਾ, ਕਿਉਂਕਿ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਪੱਤਰਕਾਰਤਾ ਦੀ ਇੱਕ ਆਪਦੀ ਜਗ੍ਹਾ ਹੈ। ਇਹ ਇੱਕ ਥੰਮ ਹੈ, ਜੇ ਇਹਦੇ ਨਾਲ ਅਸੀਂ ਇਸ ਤਰ੍ਹਾਂ ਪੇਸ਼ ਆਵਾਂਗੇ ਤਾਂ ਉਹ ਖਬਰ ਜਿਹੜੀ ਲੋਕਾਂ ਤੱਕ ਜਾਣੀ ਚਾਹੀਦੀ ਆ, ਨਿਖਰ ਕੇ ਜਾਣੀ ਚਾਹੀਦੀ ਆ, ਉਹ ਨਿਖਰ ਕੇ ਨਹੀਂ ਜਾਂਦੀ। ਇਸ ਕਰਕੇ ਉਹ ਬਹੁਤ ਮੰਦਭਾਗਾ। ਇਸ ਤਰ੍ਹਾਂ ਨਾਲ ਪੱਤਰਕਾਰਾਂ ਨਾਲ ਬੇਹੁਦਰੀ ਕਰਨੀ, ਇਸ ਤੋਂ ਮਾੜਾ ਹੋਰ ਕੀ ਹੋ ਸਕਦਾ ਵੀ ਦੇਸ਼ ਦੇ ਵਿੱਚ ਜਿਹੜੀ ਹਕੂਮਤ ਹੋਵੇ ਉਹ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਸਵਾਲ ਕਰਨ ਵਾਲਿਆਂ ਦਾ ਮੂੰਹ ਬੰਦ ਕਰੇ। ਇਹ ਬਹੁਤ ਮੰਦਭਾਗਾ ਹੈ।
ਧੰਨਵਾਦ। Fikarmand media ਤੋਂ ਗੁਰਚਰਨ ਸਿੰਘ ਰਾਜੀ ਦੇ ਨਾਲ ਲਵਲੀ ਮਾਛੀ ਦੀ ਰਿਪੋਰਟ।